Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ ਮਾਹੌਲ ਭਖਿਆ ਹੋਇਆ, ਵੱਖ-ਵੱਖ ਤਰ੍ਹਾਂ ਦੇ ਕਲਰ ਨਿਕਲ ਕੇ ਸਾਹਮਣੇ ਆ ਰਹੇ ਆ, ਵੱਖ-ਵੱਖ ਤਰ੍ਹਾਂ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਕਿਤੇ ਗਾਲਾਂ ਨਿਕਲ ਰਹੀਆਂ ਨੇ, ਕਿਤੇ ਬੋਲੀਆਂ ਲੱਗ ਰਹੀਆਂ ਨੇ, ਤਾਂ ਕਿਤੇ ਕੁਝ ਹੋਰ ਹੋ ਰਿਹਾ, ਕਿਤੇ ਲੜਾਈ ਝਗੜੇ ਹੋ ਰਹੇ ਆ। ਕੱਲ ਜੀਰਾ ਦੇ ਵਿੱਚ ਜਿਵੇਂ ਹੋਇਆ। ਪਰ ਉਸ ਤੋਂ ਪਹਿਲਾਂ ਤੁਹਾਡਾ ਧਿਆਨ ਦਵਾ ਦਈਏ ਭੁੰਨਰਹੇੜੀ ਬਲਾਕ ਵਾਲੇ ਪਾਸੇ ਨੂੰ, ਪਟਿਆਲਾ ਜ਼ਿਲ੍ਹੇ ਦੇ ਪਿੰਡ ਜਲਬੇੜਾ ਦੇ ਵਿੱਚ, ਜਿੱਥੇ ਕਿ ਕੱਲ ਗਾਲੋ ਗਾਲੀ ਹੋਏ ਸੀਗੇ ਇੱਕ ਸਰਪੰਚੀ ਦਾ ਉਮੀਦਵਾਰ ਤੇ ਦੂਸਰੇ ਪਾਸੇ BDPO। BDPO ਨੇ ਪਹਿਲਾਂ ਗਾਲ ਕੱਢੀ ਸੀ, ਨਾਲ ਹੀ ਧਮਕੀ ਦਿੱਤੀ ਸੀ ਕਿ ਤੈਨੂੰ ਚੱਕ ਕੇ ਥਾਣੇ ਸੁਟਵਾਉਣਾ। BDPO ਸਾਹਿਬ ਨੂੰ ਗਰਮੀ ਦਿਖਾਉਣੀ ਮਹਿੰਗੀ ਪੈ ਸਕਦੀ ਹੈ, ਕਿਉਂਕਿ BDPO ਤੇ ਐਕਸ਼ਨ ਹੋ ਸਕਦਾ, ਕਿਉਂਕਿ ਕੱਲ ਹੀ ਜਿੱਦਾਂ ਹੀ ਇਹ ਖਬਰ ਨਿਕਲ ਕੇ ਸਾਹਮਣੇ ਆਈ, ਭੁੰਨਰਹੇੜੀ ਦੇ BDPO Mahinderjit Singh ਦੇ ਮਾਮਲੇ ਦੇ ਵਿੱਚ ਪਟਿਆਲਾ ਦੇ ADC ਦਿਹਾਤੀ ਵਿਕਾਸ ਅਨੁਪ੍ਰੀਤਾ ਜੌਲ ਨੇ ਜੋ ਹੈ ਉਹਨਾਂ ਤੋਂ 2 ਦਿਨਾਂ ਦਾ ਸਮਾਂ ਦੇ ਕੇ ਜਵਾਬ ਮੰਗਿਆ। ਤਾਂ ਇਹ ਪੂਰਾ ਇਹ ਕੱਲ ਦੀ ਪਿਕਚਰ ਹੈ, ਕੱਲ ਦਾ ਇਹ ਪੂਰਾ ਵੀਡੀਓ ਹੈ, ਜਦੋਂ ਗਹਿਮਾ ਗਹਿਮੀ ਹੋਈ, ਜਦੋਂ ਗਰਮੋ ਗਰਮੀ ਹੋਇਆ ਮਾਹੌਲ। NOC ਲੈਣ ਵਾਸਤੇ ਗਿਆ ਸੀਗਾ ਇੱਕ ਸ਼ਖਸ ਜੋ ਕਿ ਸਰਪੰਚੀ ਦਾ ਉਮੀਦਵਾਰ ਹੈ ਦੱਸਿਆ ਜਾ ਰਿਹਾ ਸੀਗਾ, ਔਰ ਮਾਹੌਲ ਗਰਮ ਹੋ ਜਾਂਦਾ ਜਦੋਂ ਇਹ ਦੱਸਿਆ ਜਾਂਦਾ ਕਿ BDPO ਸਾਹਿਬ ਗਰਮ ਹੋਏ। BDPO ਦੀ ਗਰਮੀ ਦਾ ਇੱਕ ਵੀਡੀਓ ਆ ਗਿਆ ਸਾਹਮਣੇ, ਔਰ ਉਸ ਤੋਂ ਬਾਅਦ ਸ਼ਿਕੰਜਾ ਉਹਨਾਂ ਤੇ ਹੁਣ ਕੱਸਿਆ ਜਾ ਸਕਦਾ ਹੈ। ਔਰ ਇੱਕ ਮੁਲਾਜ਼ਮ ਸੀਗਾ ਪਿੱਛੇ, ਉਹ ਜ਼ਰੂਰ ਉਹਨਾਂ ਨੂੰ ਪਾਸੇ ਕਰਕੇ ਲੈ ਕੇ ਜਾਂਦਾ, ਪਰ BDPO ਸਾਹਿਬ ਦੇ ਮੂੰਹੋਂ ਗਾਲ ਵੀ ਨਿਕਲ ਜਾਂਦੀ ਹੈ। ਖੈਰ, ਅਫਸਰ ਜੋ ਹੁੰਦੇ ਆ ਉਹ ਲੋਕਾਂ ਦੀ ਸਰਵਿਸ ਵਾਸਤੇ ਹੁੰਦੇ ਆ, ਲੋਕਾਂ ਦੀ ਸੇਵਾ ਵਾਸਤੇ ਹੁੰਦੇ ਆ, ਪਰ ਇਹੋ ਜਿਹੇ ਅਫਸਰ ਜਦੋਂ ਥੋੜਾ ਜਿਹਾ ਦਿਮਾਗ ਠਿਕਾਣੇ ਤੇ ਨਾ ਰਹੇ ਤਾਂ ਉਦੋਂ ਫਿਰ ਐਕਸ਼ਨ ਹੋਣਾ ਲਾਜ਼ਮੀ ਹੋ ਜਾਂਦਾ, ਕਿਉਂਕਿ ਸ਼ਾਇਦ ਪਤਾ ਨਹੀਂ ਕਿਹੜੀ ਗੱਲ ਦਾ ਗਰੂਰ ਸੀਗਾ BDPO ਸਾਹਿਬ ਨੂੰ। BDPO ਸਾਹਿਬ ਵੱਡੇ ਵੱਡੇ ਅਫਸਰ ਨੇ, ਤੁਹਾਡੇ ਉੱਪਰ ਹੋਰ ਵੀ ਅਫਸਰ ਹੈਗੇ ਨੇ, ਡਿਪਟੀ ਕਮਿਸ਼ਨਰ ਵੀ ਇਸ ਤਰੀਕੇ ਦੇ ਨਾਲ ਗੱਲ ਨਹੀਂ ਕਰਦੇ। ਤਾਂ ਹੁਣ ਖੈਰ ਤੁਹਾਡੇ ਜਿਹੜੇ ਵੱਡੇ ਸੀਨੀਅਰ ਅਫਸਰ ਨੇ, ADC ਨੇ ਜਿਹੜੇ, ਔਰ ਉਹਨਾਂ ਦੇ ਵੱਲੋਂ ਰਿਪੋਰਟ ਮੰਗੀ ਗਈ ਹੈ, ਉਹਨਾਂ ਨੇ ਤੁਹਾਡੇ ਤੋਂ ਜਵਾਬ ਮੰਗ ਲਿਆ, 2 ਦਿਨਾਂ ਜਵਾਬ ਦੇਣਾ ਪਏਗਾ। ਦੇਖੋ ਪੁਲਿਸ ਮੁਲਾਜ਼ਮ ਕਿੱਦਾਂ ਟੁੱਟ ਕੇ ਪੈ ਜਾਂਦੇ ਆ ਉਸ ਬੰਦੇ ਨੂੰ। ਤਾਂ ਇਹ ਵੀ ਦੇਖਣ ਵਾਲੀ ਤਸਵੀਰ ਆ। ਹਾਲਾਂਕਿ ਉਹਨਾਂ ਨੇ ਸੀਨੀਅਰ ਅਫਸਰਾਂ ਦਾ ਹੁਕਮ ਵਜਾਉਣਾ, ਹੁਕਮ ਮੰਨਣਾ ਹੁੰਦਾ, ਤਾਂ 3 ਜਣੇ 4 ਜਣੇ ਇੱਕ ਜਣੇ ਨੂੰ ਨੂੜ ਕੇ ਖੜ ਜਾਂਦੇ ਆ, ਇੱਕ ਬੰਦੇ ਨੂੰ ਨੂੜ ਕੇ ਖੜ ਜਾਂਦੇ ਆ। ਕਿੱਧਰ ਦਾ ਸਿਸਟਮ ਹੈ? ਸਵਾਲ ਖੜੇ ਹੋ ਰਹੇ ਸੀਗੇ। BDPO ਜਦੋਂ ਦਾ ਚਰਚਾ ਚ ਆਇਆ, ਉਸ ਤੋਂ ਬਾਅਦ ਫਿਰ ਪ੍ਰਸ਼ਾਸਨ ਨੂੰ ਹੁਣ ਐਕਸ਼ਨ ਲੈਣਾ ਪਏਗਾ, ਕਿਉਂਕਿ 2 ਦਿਨਾਂ ਦੇ ਵਿੱਚ ਵਿੱਚ ਜਵਾਬ ਦੇਣਾ ਹੋਏਗਾ BDPO Mahinderjit Singh ਨੂੰ। ਤਾਂ ਕੀ BP ਵੱਧ ਗਿਆ ਸੀ ਜਾਂ ਦਿੱਕਤ ਕੋਈ ਹੋਰ ਹੋਈ, ਇਹ ਤਾਂ ਹੁਣ ਉਹ ਦੇਖਣਗੇ ਕੀ ਜਵਾਬ ਉਹਨਾਂ ਨੇ ਦੇਣਾ, ਪਰ ਇਹਨਾਂ ਤੇ ਐਕਸ਼ਨ ਹੋ ਸਕਦਾ ਹੈ। 2 ਦਿਨਾਂ ਦੇ ਅੰਦਰ ਅੰਦਰ ਇਹਨਾਂ ਨੇ ਜਵਾਬ ਦੇਣਾ, ਕਿਉਂਕਿ ਵੀਡੀਓ ਇੰਨਾ ਵਾਇਰਲ ਹੋ ਗਿਆ ਕਿ ਐਕਸ਼ਨ ਇਹਨਾਂ ਤੇ ਹੋ ਸਕਦਾ, ਕਾਰਵਾਈ ਇਹਨਾਂ ਤੇ ਹੋ ਸਕਦੀ ਹੈ। ਉੱਪਰੋਂ ਪਤਾ ਨਹੀਂ ਕਿਸੇ ਦਾ ਫੋਨ ਖੜਕ ਰਿਹਾ ਸੀ, ਫਿਰ ਫੋਨ ਆਇਆ ਇਹਨਾਂ ਨੂੰ ਔਰ ਫੋਨ ਲਾ ਕੇ ਪਾਸੇ ਨੂੰ ਹੋ ਗਏ। ਪਰ ਸਵਾਲ ਖੜੇ ਕਰਨ ਦੇ ਲਈ ਮਜਬੂਰ ਕਰਦੀ ਹੈ ਇਹ ਵੀਡੀਓ ਕਿ ਤੁਸੀਂ ਲੋਕਾਂ ਦੀ ਸਰਵਿਸ ਵਾਸਤੇ ਹੋ, ਤੁਸੀਂ ਲੋਕਾਂ ਦੀ ਸੇਵਾ ਵਾਸਤੇ ਹੋ, ਤੁਹਾਨੂੰ ਇਹੋ ਜਿਹੀ ਜਿਹੜੀ ਆ ਬੋਲਬਾਣੀ ਉਹ ਸ਼ੋਭਦੀ ਨਹੀਂ, ਇਹੋ ਜਿਹੀ ਬੋਲਬਾਣੀ ਜਿਹੜੀ ਆ ਉਹ ਚੰਗੀ ਨਹੀਂ ਲੱਗਦੀ। ਤਾਂ ਜ਼ਰੂਰ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਇਹੋ ਜਿਹੀਆਂ ਚੀਜ਼ਾਂ ਦਾ ਕਿ ਜਦੋਂ ਤੁਸੀਂ ਕਿਸੇ ਇਹੋ ਜਿਹੇ ਅਹੁਦੇ ਤੇ ਹੋਵੋ, ਸਰਕਾਰੀ ਨੌਕਰੀ ਤੇ ਹੋਵੋ ਤੁਸੀਂ, ਤਾਂ ਜ਼ਰੂਰ ਤੁਹਾਨੂੰ ਖਿਆਲ ਰੱਖਣਾ ਚਾਹੀਦਾ ਕਿ ਤੁਸੀਂ ਲੋਕਾਂ ਦੀ ਸੇਵਾ ਵਾਸਤੇ ਲਾਏ ਗਏ ਹੋ, ਨਾ ਕਿ ਲੋਕਾਂ ਨੂੰ ਗਾਲਾਂ ਕੱਢਣ ਵਾਸਤੇ ਲਾਏ ਗਏ ਹੋ। ਸਾਹਮਣੇ ਵਾਲੇ ਸ਼ਖਸ ਨੇ ਜੇ ਕੋਈ ਗਲਤੀ ਕੀਤੀ ਵੀ ਹੈ ਤਾਂ ਜ਼ਰੂਰ ਤੁਹਾਨੂੰ ਪਿਆਰ ਦੇ ਨਾਲ ਡੀਲ ਕਰਨਾ ਚਾਹੀਦਾ ਸੀ, ਤਰੀਕੇ ਨਾਲ ਡੀਲ ਕਰਨਾ ਚਾਹੀਦਾ ਸੀਗਾ। ਇਹ ਤੁਹਾਡਾ ਤਰੀਕਾ ਨਹੀਂ ਸੀਗਾ ਸਹੀ BDPO ਸਾਹਿਬ, ਕਿਉਂਕਿ ਪੁਲਿਸ ਮੁਲਾਜ਼ਮ ਜੋ ਨੇ ਔਰ ਉਹ ਆਉਂਦੇ ਆ, ਫਿਰ ਤੁਸੀਂ ਟੁੱਟ ਕੇ ਐ ਪੈਂਦੇ ਹੋ ਜਿੱਦਾਂ ਸ਼ਿਕਾਰ ਖੜਾ ਹੁੰਦਾ ਸਾਹਮਣੇ, ਤਾਂ ਉਹ ਵੀ ਸਾਹਮਣੇ ਇਨਸਾਨ ਸੀਗਾ ਔਰ ਸਰਪੰਚੀ ਦਾ ਉਮੀਦਵਾਰ ਦੱਸਿਆ ਜਾ ਰਿਹਾ, ਔਰ ਤੁਸੀਂ ਚੋਣ ਲੜਨ ਵਾਲੇ ਉਮੀਦਵਾਰ ਦੇ ਨਾਲ ਇਸ ਤਰੀਕੇ ਦੇ ਨਾਲ ਨਹੀਂ ਪੇਸ਼ ਆ ਸਕਦੇ। ਤਾਂ ਹੁਣ BDPO ਸਾਹਿਬ ਜਿਹੜੇ ਕੱਲ ਗਾਲਾਂ ਕੱਢ ਰਹੇ ਸੀ, ਇੱਕ ਵਾਰ ਮੈਂ ਚਾਹੁੰਦਾ ਉਹ ਵੀਡੀਓ ਦਿਖਾ ਦਿੱਤਾ ਜਾਵੇ, ਪੂਰਾ ਵੀਡੀਓ ਦਿਖਾ ਦਈਏ, ਉਸ ਤੋਂ ਬਾਅਦ ਤੁਹਾਨੂੰ ਐਕਸਪਲੇਨ ਕਰਦੇ ਹਾਂ।
ਵੀਡੀਓ ਕਾ ਤੂੰ ਮਾਰ ਕੇ ਮਾਰ ਕੇ ਦੇਖਣਾ ਤੂੰ। ਉਹ ਚੱਲ ਕੋਈ, ਅਸੀਂ ਇੱਥੇ ਨਹੀਂ ਬੈਠੇ ਕਿ ਮਾਰ ਦੇਗਾ ਤੂੰ ਮੈਨੂੰ। ਇਹ ਸਰਪੰਚ ਸਾਹਿਬ ਕਹਿੰਦਾ ਮਾਰਨ ਲੱਗਿਆ, ਇੰਨਾ ਕਦਰ ਨਹੀਂ ਰੱਖਣਾ ਕਦੇ ਵੀ। ਕਹਿੰਦਾ ਮਾਰ ਦਾਂਗਾ, ਮਾਰ ਦਾਂਗਾ, ਮਾਰ ਦੇ ਤੂੰ ਮੈਨੂੰ ਜਿੱਥੇ ਮਾਰਨਾ।
ਕਰ ਲਾ, ਮੈਂ ਚੱਕ ਕੇ ਥਾਣੇ ਸੁੱਟ ਦੂੰਗਾ, ਸਮਝ ਗਿਆ?
ਔਰ ਜਿੱਥੇ ਮਰਜ਼ੀ, ਜਿੱਥੇ ਮਰਜ਼ੀ ਛੱਡ ਦੇ
ਤੈਨੂੰ ਕੱਲੇ ਨੂੰ ਤਕਲੀਫ ਹੈ, 500 ਬੰਦਾ ਖੜਾ ਇੱਥੇ। ਹਾਂ, ਲੱਗਾ ਬਕਵਾਸ ਕਰਨ।
ਤੂੰ, ਮੈਂ ਛੱਡ ਦੇ ਇੱਥੇ ਸੁਣਾ। ਮਾਰ ਮੈਨੂੰ, ਮਾਰ ਬੜਾ ਜਾ ਮਾਰ
ਇੱਥੇ 500 ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ?
ਤਕਲੀਫ ਮੈਨੂੰ ਮਾਰ।
ਲੱਗਾ ਭੈਣ ਬਕਵਾਸ ਕਰਨ ਇੱਥੇ।
ਤੂੰ ਤੇ ਆਲੀ ਖੜੀ ਤੂੰ ਆਈ ਆ, ਤੂੰ ਪਾਸੇ ਆ ਜਾ ਤੂੰ ਪਰ ਆਜ ਤੇਰਾ ਕੀ ਆ ਤੂੰ
ਬਕਵਾਸ ਕਰਦਾ
ਤੂੰ ਕੌਣ ਮਰਦਾ
ਬਕਵਾਸ ਕਰਦਾ ਤੂੰ ਤਾਂ। ਹਾਂ, ਆ 4 ਦਿਨ ਹੋ ਗਏ ਪਹਿਲਾਂ ਕੰਮ ਅੱਜ ਸ਼ੁਰੂ ਹੋਇਆ, ਕਹਿੰਦਾ 4 ਦਿਨ ਹੋ ਗਏ ਫਾਈਲਾਂ।
ਮਾਰ ਕੇ ਤੂੰ ਇੱਥੇ ਮਾਰੇਗਾ ਵੀਡੀਓ ਕਾ ਤੂੰ ਮਾਰ ਕੇ ਮਾਰ ਕੇ ਦੇਖਣਾ ਤੂੰ। ਉਹ ਚੱਲ ਕੋਈ, ਅਸੀਂ ਇੱਥੇ ਨਹੀਂ ਬੈਠੇ ਕਿ ਮਾਰ ਦੇਗਾ ਤੂੰ ਮੈਨੂੰ। ਇਹ ਸਰਪੰਚ ਸਾਹਿਬ ਕਹਿੰਦਾ ਮਾਰਨ ਲੱਗਿਆ, ਮਾਰਦਾ ਮੈਂ ਥਾਣੇ ਬੰਦ ਕਰਦਾ ਆਉਂਦਾ ਮਾਰਨ ਮੈਨੂੰ।